ਹੜ੍ਹ ਖੇਤਾਂ ਨੂੰ ਲੱਗ ਜਾਣ ਤੇ ਖੇਤਾਂ ਦਾ ਕੀ ਬਣੇਗਾ ਤੇ ਅਤੇ ਜਦੋਂ ਰਾਖਾ ਹੀ ਜਿਹੜਾ ਹੈ ਰਾਖਾ ਹੋ ਜਾਵੇ ਤੇ ਦੇਸ਼ ਦਾ ਕੀ ਬਣੇਗਾ, ਇਹ ਕਹਾਵਤ ਜਿੱਥੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਦੀ ਹੈ। ਪੰਜਾਬ ਦੇ ਵਿੱਚ ਕੁਝ ਦਿਨ ਪਹਿਲਾਂ ਫਰੀਦਕੋਟ ਦੇ ਕੋਟਕਪੂਰਾ ਇਲਾਕੇ ਦੇ ਵਿੱਚ ਇੱਕ ਵਪਾਰੀ ਤੋਂ 70 ਲੱਖ ਰੁਪਏ ਦੀ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਬਾਰੇ ਪੁਲਿਸ ਨੇ ਤਕਨੀਕੀ ਟੀਮ ਦੀ ਮਦਦ ਦੇ ਨਾਲ ਕੇਸ ਟਰੇਸ ਕੀਤਾ, ਜਿਸ ਵਿੱਚ ਫਿਰੌਤੀ ਮੰਗਣ ਵਾਲੇ ਦੋ ਫੌਜੀ ਨਿਕਲੇ। ਪੁਲਿਸ ਨੇ ਇਹਨਾਂ ਦੀ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਕੁਝ ਦਿਨ ਪਹਿਲਾਂ ਆਪਣੇ ਇੱਕ ਸਿਟੀ ਕੋਟਕਪੂਰੇ ਦੇ ਇੱਕ ਵਿਅਕਤੀ ਹੈਗੇ ਆ, ਜਿਨ੍ਹਾਂ ਨੂੰ ਇੱਕ ਫਿਰੌਤੀ ਦੀ ਧਮਕੀ ਭਰੀ ਕਾਲ ਆਈ ਸੀ, ਜਿਸ ਤੇ ਸਿਟੀ ਕੋਟਕਪੂਰੇ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਕੀਤਾ ਗਿਆ ਸੀ BNS ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਅਗਿਆਤ ਨਾਮਲੂਮ ਬੰਦਿਆਂ ਦੇ ਵਿਰੁੱਧ, ਜਿਸ ਦੀ ਤਫਤੀਸ਼ ਦੇ ਦੌਰਾਨ ਸਾਨੂੰ ਦੋ ਬੰਦੇ ਅਸੀਂ ਇਹਦੇ 'ਚ ਐਪਰੀਹੈਂਡ ਕੀਤੇ, ਜਿਨ੍ਹਾਂ ਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਹੁਣ ਉਹਨਾਂ ਤੋਂ ਅੱਗੇ ਅਗਾਂਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਇਹਦੇ ਨਾਲ ਕੋਈ ਹੋਰ ਕਿਹੜਾ ਕਿਹੜਾ ਬੰਦਾ ਜੁੜਿਆ ਸੀ।
ਸਰ,
ਬੰਦੇ ਇੱਕ ਉਹ ਵੀ ਲੋਕਲ ਇੱਥੇ ਆਪਣੇ ਕੋਟਕਪੂਰਾ ਸਬ ਡਿਵੀਜ਼ਨ ਨੂੰ ਬਿਲੋਂਗ ਕਰਦੇ ਨੇ ਤੇ 70 ਲੱਖ ਦੀ ਇਹਨਾਂ ਨੇ ਉਸ ਬੰਦੇ ਤੋਂ ਫਿਰੌਤੀ ਮੰਗੀ ਸੀ ਤੇ ਇਹ ਜਿਹੜੇ ਮੌਜੂਦਾ ਫੌਜ 'ਚ ਇਹ ਕੰਮ ਕਰ ਰਹੇ ਨੇ।
ਡਿਊਟੀ ਤੇ ਤੈਨਾਤ ਨੇ ਮੌਜੂਦ ਤੇ ਰਹਿਣ ਵਾਲੇ ਕਿੱਥੋਂ ਨੇ?
ਹਾਂਜੀ, ਡਿਊਟੀ ਤੇ ਤੈਨਾਤ। ਇੱਥੇ ਕੋਟਕਪੂਰਾ ਸਬ ਡਿਵੀਜ਼ਨ ਦੇ ਹੈਗੇ ਜੀ,
ਆਸੇ ਪਾਸੇ ਪਿੰਡ ਦੇ?
ਪਿੰਡ ਦੇ ਆ, ਨੇੜੇ ਦੇ ਪਿੰਡ ਦੇ।
ਸਰ, ਇਹ ਕਿਵੇਂ ਪਕੜੇ ਗਏ?
ਇਹ ਸਾਡੀ ਤਫਤੀਸ਼ ਦੌਰਾਨ ਸਾਨੂੰ ਭਾਲ ਹੋਈ ਇਹਨਾਂ ਦੀ, ਫਿਰ ਇਹਨਾਂ ਨੇ।